ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ। ਫੇਰ ਤੁਸੀਂ ਆਏ ਇੱਕ ਉਮੀਦ ਦੇ ਨਾਲ ਕੁਝ ਚੰਗਾ ਚੰਗੀ ਜਾਣਕਾਰੀ ਮਿਲੂਗੀ। ਮੈਂ ਵੀ ਆਇਆ, ਮੈਂ ਇਸ ਕੋਸ਼ਿਸ਼ ਦੇ ਨਾਲ ਆਇਆ ਕਿ ਕੋਈ ਚੰਗੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂ ਜਿਹਦੇ ਨਾਲ ਤੁਹਾਨੂੰ ਆਪਣੀ ਇਨਵੈਸਟਮੈਂਟ ਦੇ ਵਿੱਚ ਕੋਈ ਫਾਇਦਾ ਹੋ ਸਕੇ। ਤੇ ਅੱਜ ਦਾ ਥੰਬਨੇਲ ਤੋਂ ਤੁਹਾਨੂੰ ਆਈਡੀਆ ਹੋ ਗਿਆ ਹੋਊਗਾ ਆਪਾਂ ਕਿਸ ਚੀਜ਼ ਬਾਰੇ ਗੱਲ ਕਰਨ ਜਾ ਰਹੇ ਹਾਂ। ਇੱਕ ਬਹੁਤ ਹੀ ਬਹੁਤ ਜ਼ਿਆਦਾ ਵਧੀਆ ਕੰਪਨੀ ਤੇ ਅੱਗੇ ਟਾਈਮ ਇਲੈਕਟ੍ਰਿਕ ਵਹੀਕਲਸ ਦਾ, ELECTRIC VEHICLE SEGMENT ਦੇ ਵਿੱਚ ਇੱਕ ਬਹੁਤ ਹੀ ਜ਼ਬਰਦਸਤ ਕੰਪਨੀ ਹੈਗੀ ਆ ਇਹ। ਤੇ ਅੱਜ ਮੈਂ ਇਹਨੂੰ ਤੁਹਾਡੇ ਸਾਹਮਣੇ ਕਿਉਂ ਲੈ ਕੇ ਆਇਆ, ਤੁਹਾਡੇ ਨਾਲ ਇਹ ਕੰਪਨੀ ਕਿਉਂ ਡਿਸਕਸ ਕਰਨ ਆਇਆ? ਕਿਉਂਕਿ ਸਭ ਤੋਂ ਪਹਿਲੀ ਚੀਜ਼ ਇਹ ਹੈਗੀ ਆ ਕਿ ਮੈਂ ਤੁਹਾਨੂੰ ਅੱਗੇ ਵੀ ਜਿਵੇਂ ਆਪਣੇ videos ਦੇ ਵਿੱਚ ਕਹਿਣਾ ਹੁੰਦਾ ਕਿ ਕੋਈ ਵੀ ਕੰਪਨੀ ਜਿਹੜੀ ਬਹੁਤ ਜ਼ਿਆਦਾ ਵੱਧ ਗਈ ਉਹ ਮੈਨੂੰ ਕੋਈ ਬਹੁਤ ਜ਼ਿਆਦਾ ਪਸੰਦ ਨਹੀਂ ਹੁੰਦੀ। ਕੰਪਨੀ ਹੈਗੀ ਹੈ ਜੀ ਗਰੀਵਜ਼ ਕਾਟਨ ਤੇ ਆਲ ਟਾਈਮ ਸ਼ੇਅਰ ਹਾਈ ਇਹਦਾ ਗਿਆ ਹੈ ਦੋ ਹਜ਼ਾਰ ਬਾਈ ਦੇ ਵਿੱਚ, ਜਨਵਰੀ ਦੋ ਹਜ਼ਾਰ ਬਾਈ ਦੇ ਵਿੱਚ ਦੋ ਸੌ ਚਾਲੀ ਰੁਪਏ ਤੇ ਅੱਜ ਸ਼ੇਅਰ ਪ੍ਰਾਈਸ ਹੈਗਾ ਇੱਕ ਸੌ ਚੌਂਤੀ ਰੁਪਏ। ਤਾਂ ਕਹਿ ਲਈਏ ਕਿ ਚੁਤਾਲੀ ਪਰਸੈਂਟ ਦਾ DISCOUNT ਦੇ ਉੱਪਰ ਚੱਲ ਰਹੀ ਹੈਗੀ ਹੈ ਇਹ ਕੰਪਨੀ। ਤੇ ਕੰਪਨੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ। ਹਮੇਸ਼ਾ ਮੈਂ ਕਹਿੰਦਾ ਹੁੰਦਾ ਕਿ ਬਹੁਤ ਹੀ ਵਧੀਆ ਕੰਪਨੀ, ਥੋੜਾ ਜਿਹਾ ਮਾੜਾ ਟਾਈਮ ਇਹਦਾ ਇੰਟਰਸਟਿੰਗ ਕੇਸ ਹੈ ਇਸ ਕੰਪਨੀ ਦਾ, ਇਹਦਾ ਟਾਈਮ ਵੀ ਮਾੜਾ ਨਹੀਂ ਚੱਲ ਰਿਹਾ, ਇਹਦਾ ਟਾਈਮ ਵੀ ਚੰਗਾ ਚੱਲ ਰਿਹਾ। ਬਟ ਜਿਵੇਂ ਮੈਂ ਅੱਗੇ ਵੀ ਤੁਹਾਨੂੰ ਕਈ ਵਾਰੀ ਕਿਹਾ ਕਿ ਸ਼ੇਅਰ ਮਾਰਕੀਟ ਐਸੇ ਤਰ੍ਹਾਂ ਹੀ ਕੰਮ ਕਰਦੀ ਹੈ, ਉਹਦੇ ਵਿੱਚ ਕੋਈ ਵੀ ਜਿਹੜਾ ਸਟਾਕ ਪ੍ਰਾਈਸ ਉਹ ਰੈਸ਼ਨਲ ਨਹੀਂ ਹੈਗਾ। ਬਹੁਤ ਸਾਰੀਆਂ ਕੰਪਨੀਆਂ ਐਵੇਂ ਦੀਆਂ ਹੋਣਗੀਆਂ, ਹੁਣ ਵੀ ਮੈਂ ਤੁਹਾਨੂੰ ਬਹੁਤ ਸਾਰੀਆਂ ਗਿਣਾ ਸਕਦਾ ਜਿਹੜੀਆਂ ਕੋਈ ਖਾਸ ਵਧੀਆ ਕੰਮ ਨਹੀਂ ਕਰ ਰਹੀਆਂ ਜਾਂ ਉਹਨਾਂ ਕੋਲ ਜ਼ਿਆਦਾ ਵਧੀਆ ਕੋਈ ਨਹੀਂ, ਮਤਲਬ ਝੰਡੇ ਉਖਾੜ ਰਹੀਆਂ ਤੇ ਉਹਨਾਂ ਦਾ ਸ਼ੇਅਰ ਪ੍ਰਾਈਸ ਬਹੁਤ ਹੀ ਜ਼ਿਆਦਾ ਵਧਿਆ ਹੋਇਆ। ਕਈ ਕੰਪਨੀਆਂ ਹੁੰਦੀਆਂ ਜਿਹੜੀਆਂ ਲਗਾਤਾਰ ਕਿੰਨਾ ਟਾਈਮ, ਕਿੰਨੇ ਸਾਲ ਬਹੁਤ ਜ਼ਿਆਦਾ ਵਧੀਆ ਕੰਮ ਕਰਦੀਆਂ, ਬਟ ਉਹ ਇਗਨੋਰ ਹੋ ਜਾਂਦੀਆਂ ਨੇ। ਇਹਦਾ ਵੀ ਹੈ ਗਰੀਵਜ਼ ਕਾਟਨ ਨੂੰ ਆਪਾਂ ਇੱਕ ਤਰ੍ਹਾਂ ਨਾਲ ਕਹਿ ਦਿੰਦੇ ਕਿ curious case of Greaves Cotton. ਜੇ ਮਾਰਕੀਟ ਐਕਸਪਰਟਸ, ਮਾਰਕੀਟ ਐਨਾਲਿਸਿਸ ਦੀ ਗੱਲ ਕਰੀਏ, ਉਹ ਵੀ ਪਿਛਲੇ ਕੁਝ ਮਹੀਨਿਆਂ ਤੋਂ, ਪਿਛਲੇ ਇੱਕ ਸਾਲ ਤੋਂ ਲਗਾਤਾਰ ਹੀ ਗਰੀਵਜ਼ ਕਾਟਨ ਦੇ ਉੱਪਰ ਨਿਗਾਹ ਬਣਾ ਕੇ ਰੱਖ ਰਹੇ ਆ ਤੇ ਬਾਏ ਰਿਕਮੈਂਡੇਸ਼ਨ ਜਿਵੇਂ ਉਹ ਆਪਣੇ ਦੇ ਸਕਦੇ ਉਹ ਆਪਣੇ ਕਲਾਇੰਟਸ ਨੂੰ, ਮੈਂ ਲੀਗਲੀ ਮੈਂ ਤੁਹਾਨੂੰ ਕੁਝ ਨਹੀਂ ਕਹਿ ਰਿਹਾ, ਬਟ ਹਾਂ ਉਹ ਵੀ ਸਾਰੇ ਦੇਖ ਰਹੇ ਕਿ ਬਹੁਤ ਹੀ ਵਧੀਆ ਕੰਪਨੀ, ਹਰੇ ਮਤਲਬ ਬਹੁਤ ਸਾਰੇ ਲੋਕਾਂ ਦੀ ਇਸ ਟਾਈਮ ਇਸ ਕੰਪਨੀ ਦੇ ਉੱਪਰ ਨਿਗਾਹ ਹੈਗੀ ਆ। ਬਟ ਇੱਥੇ ਮੈਂ ਪਹਿਲਾਂ ਹੀ ਇੱਕ ਤੁਹਾਨੂੰ ਡਿਸਕਲੇਮਰ ਦੇ ਦਿੰਨਾ ਕਿ ਕਿਉਂਕਿ ਆਪਣੇ ਪੰਜਾਬ ਦੇ ਵਿੱਚ ਇਨਫੋਰਮੇਸ਼ਨ ਦੀ ਬਹੁਤ ਕਮੀ ਆ, ਤਾਂ ਮੈਂ ਤੁਹਾਡੇ ਨਾਲ ਇਹ ਆਪਣੀ ਇਨਫੋਰਮੇਸ਼ਨ ਸ਼ੇਅਰ ਕਰਦਾ ਹਰ ਵੀਡੀਓ ਦੇ ਵਿੱਚ। ਜਿਹੜੀ ਚੀਜ਼ ਮੈਨੂੰ ਵਧੀਆ ਕੋਈ ਪਤਾ ਲੱਗਦੀ ਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਨਾ, ਪਰ ਇਹਦਾ ਮਤਲਬ ਬਿਲਕੁਲ ਇਹ ਨਹੀਂ ਹੈਗਾ ਕਿ ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਸ਼ੇਅਰ ਨੂੰ ਬਾਏ ਕਰ ਲਓ ਵੀ ਬਹੁਤ ਵੱਡੀ ਅਮਾਉਂਟ ਜਾਂ ਛੋਟੀ ਅਮਾਉਂਟ ਦੇ ਵਿੱਚ, ਇਹ ਨਹੀਂ ਕਹਿ ਰਿਹਾ। ਬਟ ਹਾਂ, ਇਹ ਮੈਨੂੰ ਇਨਫੋਰਮੇਸ਼ਨ ਬਹੁਤ ਹੀ ਵਧੀਆ ਲੱਗੀ ਤਾਂ ਮੈਂ ਤੁਹਾਡੇ ਨਾਲ ਇਹਨੂੰ ਸ਼ੇਅਰ ਕਰ ਰਿਹਾ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਜੀ ਗਰੀਵਜ਼ ਕਾਟਨ ਅਸਲ ਦੇ ਵਿੱਚ ਇਹ ਕੰਮ ਕੀ ਕਰਦੇ ਆ। ਮੇਨ ਇਹਨਾਂ ਦੇ ਤਿੰਨ ਕੰਮ ਨੇ, ਮਤਲਬ ਤਿੰਨ ਕੰਮਾਂ ਦੇ ਵਿੱਚ ਵੰਡੇ ਹੋਏ ਆ। ਇੱਕ ਜੋ ਚੌਥਾ ਇਹਨਾਂ ਦਾ ਸੈਗਮੈਂਟ ਹੈਗਾ ਉਹ ਹਾਲੇ ਬੜਾ ਛੋਟਾ ਵਾ ਥੋੜਾ। ਸਭ ਤੋਂ ਪਹਿਲਾਂ ਜਿਹੜਾ ਇਹਨਾਂ ਦਾ, ਜਿਹਦੇ ਲਈ ਪਹਿਲਾਂ ਜਾਣੇ ਜਾਂਦੇ ਸੀਗੇ, ਜਿਹੜਾ ਅੱਜ ਵੀ ਇਹਨਾਂ ਦਾ ਇੱਕ ਬਹੁਤ ਵੱਡਾ ਸੈਗਮੈਂਟ ਹੈਗਾ, ਉਹ ਹੈਗਾ ਇਹਨਾਂ ਦਾ ਇੰਜਨਸ। ਇੰਜਨ ਬਣਾਉਂਦੇ ਆ, ਤੁਸੀਂ ਵੀ ਦੇਖੇ ਹੋਣਗੇ ਇੰਜਨ ਸੈੱਟ ਡੀਜ਼ਲ ਵਾਲੇ ਜਾਂ ਬਹੁਤ ਵੱਡੇ ਵੱਡੇ ਜਨਰੇਟਰ, ਉਹਦੇ ਉੱਪਰ ਕ੍ਰੋਂਪਟਨ ਲਿਖਿਆ ਤੁਸੀਂ ਦੇਖਿਆ ਹੋਊਗਾ, ਕਿਤੇ ਨਾ ਕਿਤੇ ਜ਼ਰੂਰ ਦੇਖਿਆ ਹੋਊਗਾ, ਤੇ ਉਹਦੇ 'ਚ ਬਹੁਤ ਫੇਮਸ ਨੇ ਇਹ।
ਡਿਫਰੈਂਟ ਟਾਈਪਸ ਆਫ ਇੰਜਨਸ ਬਣਾਉਂਦੇ ਆ, ਡੀਜ਼ਲ ਦੇ, ਪੈਟਰੋਲ ਦੇ, ਸੀ ਐਨ ਜੀ, ਐਲ ਪੀ ਜੀ। ਤੇ ਉਸ ਤੋਂ ਬਾਅਦ ਜਿਹੜਾ ਹੁਣ ਇਹਨਾਂ ਦਾ ਦੂਸਰੇ ਨੰਬਰ ਦੇ ਉੱਪਰ ਸਭ ਤੋਂ ਵੱਡਾ ਸੈਗਮੈਂਟ ਆ, ਜਿਹੜਾ ਕਿ ਮੈਨੂੰ ਬਹੁਤ ਹੀ ਜ਼ਿਆਦਾ ਪਸੰਦ ਆ ਰਿਹਾ ਵਾ, ਉਹ ਇਹਨਾਂ ਦਾ ਹੈਗਾ ਇਲੈਕਟ੍ਰਿਕ ਵਹੀਕਲਸ ਦਾ ਸੈਗਮੈਂਟ। ਤੇ ਇਲੈਕਟ੍ਰਿਕ ਵਹੀਕਲ ਦੇ ਵਿੱਚ ਤਾਂ ਹੁਣ ਇਹ ਮਤਲਬ ਲਗਾਤਾਰ ਹਰ ਸਾਲ ਹੀ ਬਹੁਤ ਜ਼ਿਆਦਾ ਗਰੋਥ ਕਰ ਰਹੇ ਆ। ਇਹਨਾਂ ਦਾ ਇੱਕ ਬ੍ਰਾਂਡ ਹੈਗਾ ਐਂਪੀਅਰ ਕਰਕੇ, ਤੇ ਐਂਪੀਅਰ ਦੇ ਬ੍ਰਾਂਡ ਨਾਮ ਦੇ ਥੱਲੇ ਇਹ ਆਪਣੇ ਜਿਹੜੇ ਟੂ ਵੀਲਰਸ ਨੇ ਉਹ ਬਣਾ ਰਹੇ ਆ, ਤੇ ਉਹਦੇ ਵਿੱਚ ਇਸ ਟਾਈਮ ਹੀ ਇੰਡੀਆ ਦੀ ਚੌਥੀ ਲਾਰਜੈਸਟ ਕੰਪਨੀ ਬਣ ਚੁੱਕੀ ਆ। ਸਭ ਤੋਂ ਪਹਿਲੇ ਦੇ ਉੱਪਰ ਓਲਾ ਵਾ, ਦੂਸਰੇ ਉੱਪਰ T V S ਆ, ਤੀਸਰੇ ਉੱਪਰ ਕਿਹੜੀ ਕੰਪਨੀ ਆ ਮੈਂ ਇਸ ਟਾਈਮ ਉਹਦਾ ਨਾਮ ਭੁੱਲ ਗਿਆ, ਚੌਥੇ ਉੱਪਰ ਹੀ ਆ ਗਏ। ਈਵਨ ਹੀਰੋ ਮੋਟੋ, ਬਜਾਜ ਆਟੋ, ਉਹ ਇਹਨਾਂ ਤੋਂ ਪਿੱਛੇ ਚਲੇ ਗਏ, ਉਹ ਇਹਨਾਂ ਤੋਂ ਪਿੱਛੇ, ਇਹ ਉਹਨਾਂ ਨੂੰ ਪਿੱਛੇ ਛੱਡ ਗਏ। ਅਗਲੀ ਇੰਟਰਸਟਿੰਗ ਗੱਲ ਗਰੀਵਸ ਕਾਟਨ ਦੇ ਨਾਲ ਇਹ ਹੈਗੀ ਆ, ਜਿਹੜੀਆਂ ਮੈਂ ਤੁਹਾਨੂੰ ਕੰਪਨੀਆਂ ਬੋਲੀਆਂ, ਓਲਾ ਬੋਲੀ, T V S ਬੋਲੀ, ਹੀਰੋ ਮੋਟੋ ਕਾਪ ਬੋਲੀ ਤੇ ਬਜਾਜ ਆਟੋ, ਪਿਛਲੇ ਕੁਝ ਸਾਲਾਂ ਤੋਂ ਜਿਹੜੀ ਉਹਨਾਂ ਦੀ ਸੇਲ ਆ ਉਹ ਆਲਮੋਸਟ ਸਟੈਟਿਕ ਆ। ਮਤਲਬ ਜੇ ਇੱਕ ਮਹੀਨੇ ਉਹਨਾਂ ਦੇ ਇੰਨੇ ਵਹੀਕਲ ਵਿਕ ਰਹੇ ਆ, ਉਹ ਛੇ ਮਹੀਨੇ ਬਾਅਦ ਵੀ ਓਨੇ ਇੱਕ ਵਿਕ ਰਹੇ ਆ। ਬਟ ਜਿਹੜੇ ਗਰੀਵਸ ਕਾਟਨ ਵਾਲੇ ਆ, ਜਿਹੜਾ ਇਹਨਾਂ ਦਾ ਬ੍ਰਾਂਡ ਆ ਅੰਪੀਅਰ, ਇਹ ਲਗਾਤਾਰ ਹਰੇਕ ਮਹੀਨੇ ਦਰ ਮਹੀਨੇ, ਛੇ ਮਹੀਨੇ, ਸਾਲ ਦੇ ਵਿੱਚ, ਮਤਲਬ ਇਹ ਬਹੁਤ ਪਿੱਛੋਂ ਤੋਂ ਆਇਆ ਹੋਇਆ ਪਲੇਅਰ ਆ ਜਿਹੜਾ ਲਗਾਤਾਰ ਬਾਕੀਆਂ ਨੂੰ ਪਿੱਛੇ ਛੱਡਦਾ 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 ਹੁਣ ਚੌਥੇ ਨੰਬਰ ਤੇ ਪਹੁੰਚ ਕੇ, ਜਿਨ੍ਹਾਂ ਦੀ ਸੇਲ ਜਿਹੜੀ ਹੈਗੀ ਆ ਉਹ ਹਰ ਮਹੀਨੇ ਵੀ ਬਹੁਤ ਜ਼ਿਆਦਾ ਵੱਧ ਰਹੀ ਆ, ਹਰ ਛੇ ਮਹੀਨੇ 'ਚ ਵੀ ਬਹੁਤ ਵੱਧ ਰਹੀ ਆ, ਜਦੋਂ ਕਿ ਬਾਕੀ ਦੀਆਂ ਜਿਹੜੀਆਂ ਕੰਪਨੀਆਂ ਨੇ ਉਹ ਆਲਮੋਸਟ ਸਟੈਟਿਕ ਹੋ ਗਈਆਂ। ਤਾਂ ਇਹ ਇੱਕ ਇਹਨਾਂ ਦੀ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈਗੀ ਆ। ਉਸ ਤੋਂ ਬਾਅਦ ਫਿਰ ਜਿਹੜੇ ਥ੍ਰੀ ਵੀਲਰ ਹੁੰਦੇ, ਜਿਵੇਂ ਉਹ ਜਿਹਨਾਂ ਨੂੰ ਆਪਾਂ ਆਟੋ ਕਹਿ ਦਿੰਦੇ ਆ, ਆਟੋ ਦੇ ਵਿੱਚ ਇਹਨਾਂ ਦਾ ਬ੍ਰਾਂਡ ਮੈਨੂੰ ਨਹੀਂ ਯਾਦ ਹੈਗਾ, ਤੇ ਉਹਦੇ ਵਿੱਚ ਵੀ ਇਹ ਕਾਫੀ ਵੱਡੇ ਪਲੇਅਰ ਬਣ ਰਹੇ ਆ। ਤੁਸੀਂ ਵੀ ਹੁਣ ਸ਼ਾਇਦ ਆਪਣੇ ਆਪਣੇ ਸ਼ਹਿਰ ਦੇ ਵਿੱਚ ਜਿੱਥੇ ਤੁਸੀਂ ਵੀ ਕਿਤੇ ਬੈਠ ਕੇ ਮੇਰਾ ਵੀਡੀਓ ਦੇਖ ਰਹੇ ਹੋਵੋਗੇ, ਤੁਸੀਂ ਵੀ ਦੇਖੇ ਹੋਣਗੇ ਈ ਆਟੋ ਹਨਾ, ਆਟੋ ਰਿਕਸ਼ਾਸ ਚੱਲਦੇ ਆ, ਉਹਦੇ ਵਿੱਚ ਵੀ ਇੱਕ ਵੱਡਾ ਨਾਮ ਬਣ ਚੁੱਕੇ ਆ ਗਰੀਵਸ ਕਾਟਨ। ਸਿਰਫ ਪੰਜ ਪਰਸੈਂਟ ਇਸ ਟਾਈਮ ਦੇ ਉੱਪਰ ਇਲੈਕਟ੍ਰਿਕ ਵਹੀਕਲਸ ਨੇ ਇੰਡੀਆ ਦੇ ਵਿੱਚ ਜਿਹੜੇ ਇਲੈਕਟ੍ਰਿਕ ਨੇ, ਸਿਰਫ ਪੰਜ ਪਰਸੈਂਟ। ਤੇ ਹੁਣ ਦੇਖੋ ਤੁਸੀਂ ਸਾਰੇ, ਆਪਾਂ ਇੱਕਦਮ ਹੀ ਦੇਖ ਰਹੇ ਹਾਂ ਅੰਮ੍ਰਿਤਸਰ ਦੇ ਵੀਡੀਓ ਪਿੱਛੇ ਜੇ ਸ਼ਹਿਰ ਦੇ ਆਪਾਂ ਦੇਖੇ ਹਨਾ, ਟ੍ਰੈਫਿਕ ਦੀ ਵੀ ਪ੍ਰੋਬਲਮ ਵਗੈਰਾ ਕਰਕੇ ਉਹ ਆ ਜਾਂਦੇ ਆ ਜਾਂ ਹੋਰ ਹਾਈਲਾਈਟ ਹੁੰਦੇ ਆਪਾਂ ਨੂੰ ਪਤਾ। ਹੁਣ ਸਾਡਾ ਸ਼ਹਿਰ ਆ ਰਾਏਕੋਟ, ਬੜਾ ਛੋਟਾ ਸ਼ਹਿਰ ਆ, ਬਟ ਇੱਥੇ ਵੀ ਇਲੈਕਟ੍ਰਿਕ ਉਹ ਜਿਹੜੇ ਆਟੋ ਨੇ ਉਹ ਵੀ ਦਿਖਣੇ ਸਟਾਰਟ ਹੋ ਗਏ। ਤੇ ਕਿਉਂਕਿ ਜੋ ਵੀ ਇੱਕ ਮਤਲਬ ਲੋਅਰ ਇਨਕਮ ਗਰੁੱਪ ਦਾ ਬੰਦਾ ਹੈ, ਉਹਨੂੰ ਬੜੇ ਸਸਤੇ ਰੇਟ ਦੇ ਉੱਪਰ ਮਿਲ ਰਹੇ ਆ ਤੇ ਉਹਨਾਂ ਦੀ ਇਨਕਮ ਉਹਦੇ ਨਾਲ ਚੰਗੀ ਹੋ ਰਹੀ ਆ। ਤੇ ਅੱਗੇ ਇਹਨਾਂ ਕੋਲੇ ਇਸ ਫੀਲਡ ਦੇ ਵਿੱਚ ਜਾਣ ਲਈ ਬਹੁਤ ਵੱਡਾ ਗਰਾਊਂਡ ਹੈਗਾ ਵਾ। ਅੱਜ ਸਿਰਫ ਸੌ ਦੇ ਵਿੱਚੋਂ ਪੰਜ ਵਿਕ ਰਹੇ ਆ, ਬਟ ਤੁਸੀਂ ਦੇਖੋ ਹੁਣ ਤੋਂ ਪੰਜਾਂ ਸਾਲਾਂ ਨੂੰ, ਦੋ ਸਾਲਾਂ ਨੂੰ, ਦਸਾਂ ਸਾਲਾਂ ਨੂੰ ਇਹ ਮਾਰਕੀਟ ਕਿੰਨੀ ਜ਼ਿਆਦਾ ਵੱਡੀ ਹੋ ਜਾਣੀ। ਤੇ ਇਹ ਇੱਕ ਕੰਪਨੀ ਆ ਕ੍ਰੋਮਪਟਨ, ਕਿਉਂਕਿ ਇਹ ਵੀ ਨਹੀਂ ਹੈਗਾ ਕਿ ਇੱਕ ਬੜੀ ਛੋਟੀ ਜਿਹੀ ਕੰਪਨੀ ਆ, ਇੱਕ ਬਹੁਤ ਸਥਾਪਿਤ ਨਾਮ ਹੈਗਾ, ਤਾਂ ਇਹਨਾਂ ਨੂੰ ਡੈਫੀਨੇਟਲੀ ਉਹਦਾ ਬਹੁਤ ਜ਼ਿਆਦਾ ਅੱਗੇ ਬੈਨੀਫਿਟ ਮਿਲਣਾ। ਤੀਸਰਾ ਇਹਨਾਂ ਦਾ ਸੈਗਮੈਂਟ ਹੈਗਾ ਆਫਟਰ ਮਾਰਕੀਟ ਸਪੇਅਰ ਪਾਰਟਸ ਦਾ, ਉਹਦੇ ਤੋਂ ਇਹਨਾਂ ਨੂੰ ਰੈਵਨਿਊ ਨੀਅਰਲੀ ਪੱਚੀ ਪਰਸੈਂਟ ਦਾ ਆਉਂਦਾ। ਤੇ ਮਤਲਬ ਕੋਈ ਵੀ ਆਪਾਂ ਕੋਈ ਚੀਜ਼ ਲੈਂਦੇ ਆ ਕਿਸੇ ਵੀ ਤਰ੍ਹਾਂ ਦੀ, ਉਹਦੇ ਜਿਹੜੇ ਸਪੇਅਰ ਪਾਰਟ ਆਪਾਂ ਬਾਅਦ ਚੋਂ ਲੈਂਦੇ ਰਹਿੰਦੇ ਆ ਦੁਕਾਨਾਂ ਤੋਂ ਜਾ ਕੇ, ਜਾਂ ਜਦੋਂ ਆਪਾਂ ਮਤਲਬ ਕੋਈ ਸਰਵਿਸ ਕਰਾਉਂਦੇ ਆ, ਕੁਝ ਵੀ ਚੀਜ਼ ਕਰਾਉਂਦੇ ਆ, ਤਾਂ ਉਹ ਦੇ ਵਿੱਚ ਵੀ ਬਹੁਤ ਵੱਡੇ ਪਲੇਅਰ ਨੇ। ਇਹਨਾਂ ਦਾ ਪੱਚੀ ਪਰਸੈਂਟ ਦਾ ਰੈਵਨਿਊ ਉੱਥੋਂ ਆਉਂਦਾ ਵਾ। ਹੁਣ ਹੁਣ ਗੱਲ ਕਰੀਏ ਇਹਨਾਂ ਦੇ ਚੌਥੇ ਬਿਜ਼ਨਸ ਦੀ, ਜਿਹੜਾ ਬੜਾ ਛੋਟਾ ਵਾ। ਛੋਟਾ ਇਸ ਕਰਕੇ ਕਿਉਂਕਿ ਉਹਨੂੰ ਜ਼ਿਆਦਾ ਯੂਜ਼ ਨਹੀਂ ਕੀਤਾ ਜਾਂਦਾ, ਅਦਰਵਾਈਜ਼ ਉਸ ਸੈਗਮੈਂਟ ਦੇ ਵਿੱਚ ਇਹ ਬਹੁਤ ਵੱਡੇ ਪਲੇਅਰ ਨੇ। ਉਹ ਹੈਗਾ ਐਗਰੀਕਲਚਰ ਦੇ ਨਾਲ ਰਿਲੇਟਡ, ਖੇਤੀਬਾੜੀ ਦੇ ਨਾਲ ਰਿਲੇਟਡ। ਉਹਦੇ ਵਿੱਚ ਕੀ ਕਰਦੇ ਆ? ਪੰਪ ਸੈਟਸ ਨੇ, ਪਾਵਰ ਟਿਲਰਸ ਨੇ, ਬ੍ਰਸ਼ ਕਟਰ ਆ, ਰੀਪਰ ਆ, ਵੀਡਰ ਆ, ਸਪਰੇਅਰ ਆ। ਮਤਲਬ ਜਿਹੜੇ ਵੀ ਲੋਕ ਮੇਰੇ ਦੋਸਤ ਖੇਤੀਬਾੜੀ ਵਾਲੇ ਆਪਣੇ ਧੰਦੇ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਪਤਾ ਕਿ ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਰਹਿੰਦੀ ਆ, ਤੇ ਉਹਦੇ 'ਚ ਕ੍ਰੋਂਪਟਨ ਵਧੀਆ ਨਾਮ ਹੈਗਾ ਵੱਡਾ। ਫਿਰ ਲਾਈਟ ਕੰਸਟਰਕਸ਼ਨ ਦੇ ਵਿੱਚ, ਜਿਹੜੀ ਮਤਲਬ ਛੋਟੀ ਮੋਟੀ ਕੰਸਟਰਕਸ਼ਨ ਹੁੰਦੀ ਆ, ਹੈਵੀ ਮਸ਼ੀਨਰੀ ਨਹੀਂ, ਛੋਟੀ ਮੋਟੀ ਕੰਸਟਰਕਸ਼ਨ ਜਿੱਥੇ ਹੁੰਦੀ ਹੈ, ਜਾਂ ਜਦੋਂ ਕੰਸਟਰਕਸ਼ਨ ਤੋਂ ਬਾਅਦ ਥੋੜੇ ਬਹੁਤ ਕੰਮ ਕਰਨੇ ਹੁੰਦੇ ਜਿਹੜੇ ਥੋੜੇ ਹਲਕੇ ਹੁੰਦੇ ਆ, ਉਹਦੇ ਵਿੱਚ ਇਹਨਾਂ ਕੋਲੇ ਬਹੁਤ ਸਾਰੀਆਂ ਪ੍ਰੋਡਕਟਸ ਨੇ ਗਰੀਵਜ਼ ਕਾਟਨ ਦੇ ਕੋਲੇ। ਹੁਣ ਜਿਵੇਂ ਮੈਂ ਤੁਹਾਨੂੰ ਪਹਿਲਾਂ ਬੋਲਿਆ ਸੀਗਾ ਕਿ ਇੰਜਨਸ ਵਗੈਰਾ ਉਹ ਸਾਰੇ ਬਣਾਉਂਦੇ ਆ, ਪੰਪ ਸੈੱਟ ਬਣਾਉਂਦੇ ਆ, ਤਾਂ ਇਸ ਕਰਕੇ ਜਿਹੜੇ O E M ਨੇ, O E M ਹੁੰਦੇ ਆ ਓਰੀਜਨਲ ਇਕਵਿਪਮੈਂਟ ਮੈਨੂਫੈਕਚਰਰ, ਮੈਂ ਖੁਦ ਹੀ ਭੁੱਲ ਗਿਆ ਸੀ, ਓਰੀਜਨਲ ਇਕਵਿਪਮੈਂਟ ਮੈਨੂਫੈਕਚਰਰਸ, ਉਹਨਾਂ ਨੂੰ ਇਹ ਆਪਣੀਆਂ ਪ੍ਰੋਡਕਟਸ ਵੀ ਦਿੰਦੇ ਆ, ਤੇ ਉਹਨਾਂ ਦੇ ਵਿੱਚ ਇਹਨਾਂ ਦੀ ਕਲਾਇੰਟ ਲਿਸਟ ਬਹੁਤ ਵੱਡੀ ਆ। ਮਹਿੰਦਰਾ ਐਂਡ ਮਹਿੰਦਰਾ, ਟਾਟਾ, T V S ਵਾਲੇ ਆ, ਅਤੁਲ ਆਟੋ, ਪਿਆਜੀਓ, ਪਿਆਜੀਓ ਜਿਹਨਾਂ ਦਾ ਵੈਸਪਾ ਹੁੰਦਾ ਸੀਗਾ ਬਹੁਤ ਪਹਿਲਾਂ, ਤੇ ਹੋਰ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਇਹਨਾਂ ਦੀ ਕਲਾਇੰਟ ਲਿਸਟ ਦੇ ਵਿੱਚ। ਕਹਿਣ ਦਾ ਮਤਲਬ, ਕਹਿਣ ਦਾ ਭਾਵ ਇਹ ਕਿ ਇਹ ਇੱਕ ਬਹੁਤ ਹੀ ਜ਼ਿਆਦਾ ਵਧੀਆ ਕੰਪਨੀ ਆ, ਬੜੀ ਸਥਾਪਿਤ ਕੰਪਨੀ ਆ, ਕਿਉਂਕਿ ਸਟਾਕ ਮਾਰਕੀਟ ਜਦੋਂ ਕਿਸੇ ਕੰਪਨੀ ਦਾ ਡਿੱਗੇ ਤਾਂ ਮੇਰਾ ਇੱਕ ਸਿੰਪਲ ਫੰਡਾ ਇਹ ਹੁੰਦਾ ਦੇਖਣ ਦਾ, ਸਭ ਤੋਂ ਪਹਿਲੀ ਚੀਜ਼ ਇੱਕ ਕਾਮਨ ਸੈਂਸ ਆ ਕਿ ਕੀ ਇਹ ਕੰਪਨੀ ਕੋਈ ਐਵੇਂ ਛੋਟੀ ਮੋਟੀ ਹਲਕੀ ਕੰਪਨੀ ਹੈ ਕੀ ਆ, ਤਾਂ ਫੇਰ ਤਾਂ ਮੈਨੂੰ ਪਤਾ ਨਹੀਂ ਕਿ ਇਹ ਕਿੱਥੋਂ ਤੱਕ ਡਿੱਗ ਸਕਦੇ ਆ। ਫੇਰ ਇੱਕ ਵਾਰੀ ਰਤਨ ਟਾਟਾ ਜੀ ਮੈਨੂੰ ਫੇਰ ਗਾਲਾਂ ਕੱਢਣਗੇ, ਮੈਂ ਟਾਟਾ ਮੋਟਰਸ ਦੀ ਐਗਜ਼ਾਮਪਲ ਹਰ ਇੱਕ ਵਾਰੀ ਦੇ ਦਿੰਦਾ, ਇੱਕ ਐਗਜ਼ਾਮਪਲ ਬਦਲੀ ਆਪਾਂ ਹਨਾ, ਅਗਲੀ ਵਾਰ ਤੋਂ ਕਿਸੇ ਹੋਰ ਦੀ ਐਗਜ਼ਾਮਪਲ ਕਰਿਆ ਕਰੀਏ। ਮਤਲਬ ਟਾਟਾ ਮੋਟਰਸ ਥੱਲੇ ਆਇਆ ਸੀ ਤਾਂ ਮੈਨੂੰ ਕੰਫਰਟੇਬਲ ਸੀਗਾ ਮੈਂ ਬਹੁਤ ਹੀ ਜ਼ਿਆਦਾ, ਕਿਉਂਕਿ ਨਾਮ ਬਹੁਤ ਵੱਡਾ। ਹੁਣ ਇਹ ਗਰੀਵਜ਼ ਕਾਟਨ ਆ, ਇਹ ਥੱਲੇ ਆਇਆ ਹੋਇਆ ਤੇ ਮੈਂ ਕੰਫਰਟੇਬਲ ਹਾਂ ਬਹੁਤ ਹੀ ਜ਼ਿਆਦਾ, ਕਿਉਂਕਿ ਨਾਮ ਬਹੁਤ ਵੱਡਾ ਹੈ। ਹੁਣ ਆਪਾਂ ਗੱਲ ਕਰੀਏ ਕਿ ਇਹਨਾਂ ਦੇ ਰਿਜ਼ਲਟਸ ਦੀ, ਕਿਉਂਕਿ ਜਦੋਂ ਕੋ ਕਿਸੇ ਕੰਪਨੀ ਦਾ ਸ਼ੇਅਰ ਪ੍ਰਾਈਸ ਥੱਲੇ ਜਾ ਰਿਹਾ ਤਾਂ ਸਭ ਤੋਂ ਪਹਿਲਾਂ ਜਿਹੜੀਆਂ ਕਈ ਚੀਜ਼ਾਂ ਦੇਖਣ ਵਾਲੀਆਂ ਕਿ ਕੀ ਕੰਪਨੀ ਸੱਚੀ ਬਹੁਤ ਹੀ ਬੁਰੇ ਫੇਸ 'ਚ ਆ, ਕਿ ਉਹਨਾਂ ਦੇ ਰਿਜ਼ਲਟਸ ਵਧੀਆ ਨਹੀਂ ਆ ਰਹੇ, ਮਤਲਬ ਕਿ ਕੀ ਕੋਈ ਪ੍ਰੋਬਲਮਸ ਹੈਗੀਆਂ ਕੰਪਨੀ ਦੇ ਨਾਲ, ਤਾਂ ਆਪਾਂ ਇਹਨਾਂ ਦੇ ਰਿਜ਼ਲਟਸ ਨੂੰ ਦੇਖਦੇ ਹਾਂ। ਦੇਖੋ, ਪਿਛਲੇ ਸਾਲ ਮਾਰਚ ਤੇਈ ਦੇ ਵਿੱਚ ਇਹਨਾਂ ਦਾ ਜਿਹੜਾ ਨੈਟ ਸੇਲ ਸੀ ਉਹ ਸੀਗੀ ਚਾਰ ਸੌ ਸੈਂਤੀ ਕਰੋੜ ਦੇ ਨੇੜੇ ਤੇੜੇ, ਤੇ ਜਿਹੜੀ ਕਿ ਇਸ ਸਾਲ ਇੱਕ ਪੂਰੇ ਸਾਲ ਬਾਅਦ ਜਿਹੜਾ ਮਾਰਚ ਕੁਆਟਰ ਦੇ ਇਹਨਾਂ ਦੇ ਰਿਜ਼ਲਟ ਆਏ ਆ ਉਹ ਹੋ ਗਈ ਚਾਰ ਸੌ ਇਕਿਆਸੀ ਕਰੋੜ ਦੀ, ਤਾਂ ਮਤਲਬ ਦਸ ਪਰਸੈਂਟ ਦੀ ਇਨਕਰੀਜ਼ ਹੋ ਗਈ ਇਹਨਾਂ ਦੀ ਸੇਲ ਦੇ ਵਿੱਚ। ਨੈਟ ਪ੍ਰੋਫਿਟ ਨੈਟ ਪ੍ਰੋਫਿਟ ਚ ਇਹਨਾਂ ਨੇ ਬਹੁਤ ਵਧੀਆ ਕੀਤਾ। ਮਾਰਚ ਤੇਈ ਦੇ ਵਿੱਚ ਉਨੱਤੀ ਸਾਢੇ ਉਨੱਤੀ ਕਰੋੜ ਦਾ ਪ੍ਰੋਫਿਟ ਹੋਇਆ ਇਹਨਾਂ ਨੂੰ, ਹੁਣ ਇਸ ਵਾਰ ਸਾਢੇ ਉਨਤਾਲੀ ਕਰੋੜ ਦਾ ਪ੍ਰੋਫਿਟ ਹੋ ਗਿਆ। ਉੱਥੇ ਬਹੁਤ ਹੀ ਜ਼ਿਆਦਾ ਇਹਨਾਂ ਦਾ ਰਿਜ਼ਲਟ ਵਧੀਆ ਰਿਹਾ। ਪੂਰੇ ਸਾਲ ਦੇ ਇੱਕ ਦੇ ਵਿੱਚ ਚੌਂਤੀ ਪਰਸੈਂਟ ਤਾਂ ਇਹਨਾਂ ਨੇ ਪ੍ਰੋਫਿਟ ਵਧਾ ਲਿਆ ਆਪਣਾ। ਉਸ ਤੋਂ ਬਾਅਦ ਐਬਿਟਾ ਉਹ ਆਲਮੋਸਟ ਸੇਮ ਰਿਹਾ ਵਾ।
ਹੁਣ ਇਹਨਾਂ ਨੇ ਇੱਕ ਹੋਰ ਕੰਪਨੀ ਐਕਵਾਇਰ ਕੀਤੀ ਆ। ਕੰਪਨੀ ਦਾ ਨਾਮ ਹੈਗਾ ਜੀ ਐਕਸਲ ਕੰਟਰੋਲ ਲਿੰਕੇਜ, ਜਿਹੜੀ ਕਿ ਸਭ ਤੋਂ ਵੱਡੀ ਕੰਪਨੀ ਹੈਗੀ ਆ ਕਿਸ ਚੀਜ਼ ਦੇ ਵਿੱਚ? Mechanical and electronic motion control system ਦੇ ਵਿੱਚ। ਤਾਂ ਦੇਖੋ, ਜਿਹੜੀਆਂ ਵੱਡੀਆਂ ਕੰਪਨੀਆਂ ਹੁੰਦੀਆਂ ਨੇ, ਉਹ ਕੀ ਕਰਦੀਆਂ ਨੇ? ਜੇ ਉਹ ਖੁਦ ਕੋਈ ਚੀਜ਼ ਕਰਨ ਦੀ ਟਰਾਈ ਕਰਨਗੀਆਂ ਤਾਂ ਉਹ ਬਹੁਤ ਹੀ ਮੁਸ਼ਕਲ ਆ, ਉਹਦੇ ਲਈ ਉਹਨਾਂ ਨੂੰ ਸਾਰਾ ਤਾਮਝਾਮ ਆਪਣੇ ਆਪ ਕਰਨਾ ਪਊਗਾ। ਵੱਡੀਆਂ ਕੰਪਨੀਆਂ ਦਾ ਇੱਕ ਸਿੰਪਲ ਇਨਆਰਗੈਨਿਕ ਰੂਟ ਕੀ ਹੁੰਦਾ? ਉਹਨਾਂ ਨੂੰ ਜਿਹੜੀ ਚੀਜ਼ ਚਾਹੀਦੀ ਆ, ਜਿਹੜੀ ਚੀਜ਼ ਉਹਨਾਂ ਨੂੰ ਲੱਗਦਾ ਕਿ ਇਹ ਸਾਡੇ ਕੰਮ ਦੀ ਹੈਗੀ ਆ, ਇਹ ਟੈਕਨੋਲੋਜੀ ਸਾਡੇ ਕੰਮ ਦੀ ਆ, ਤਾਂ ਉਹ ਛੋਟੀਆਂ ਕੰਪਨੀ ਨੂੰ ਬਾਏ ਕਰ ਲੈਂਦੀਆਂ ਨਾ, ਉਹੋ ਜਿਹੀਆਂ ਛੋਟੀਆਂ ਕੰਪਨੀਆਂ ਨੂੰ ਜਿਹੜੀਆਂ ਕਿ ਬਹੁਤ ਜ਼ਿਆਦਾ ਵਧੀਆ, ਜਿਹੜੀਆਂ ਉਹਨਾਂ ਨੂੰ ਬੈਨੀਫਿਟ ਦੇਣਗੀਆਂ। ਤਾਂ ਐਕਸਲ ਕੰਟਰੋਲ ਲਿੰਕੇਜ ਆਪਣੇ ਉਸ ਫੀਲਡ ਦੀ ਬਹੁਤ ਹੀ ਵੱਡੀ ਕੰਪਨੀ ਆ, ਜਿਹੜੀ ELECTRIC VEHICLE specially ਮਤਲਬ ਇਹੋ ਜਿਹੀਆਂ ਚੀਜ਼ਾਂ ਬਣਾਉਂਦੀ ਹੈ, ਇਹੋ ਜਿਹੀ ਟੈਕਨੋਲੋਜੀ ਪ੍ਰੋਵਾਈਡ ਕਰਦੀ ਆ ਜਿਹੜੀ ਬਹੁਤ ਵਧੀਆ। ਅਦਰਵਾਈਜ਼ ਕੀ ਹੁੰਦਾ, ਇਹਨਾਂ ਕੰਪਨੀ ਨੂੰ, ਜਿਵੇਂ ਹੁਣ ਗਰੀਵਸ ਕਾਟਨ ਆ, ਇਹਨਾਂ ਨੂੰ ਇਹਨਾਂ ਕੰਪਨੀਆਂ ਦੀ ਸਰਵਿਸ ਲੈਣੀ ਪੈਂਦੀ ਕੋਈ ਵੀ ਪ੍ਰੋਡਕਟ ਬਣਾਉਣ ਲਈ। ਤਾਂ ਜਦੋਂ ਇਹ ਸਰਵਿਸ ਲੈਂਦੇ ਆ ਤਾਂ ਇਹਨਾਂ ਦੇ ਬਹੁਤ ਸਾਰੇ, ਜਿਵੇਂ ਆਪਾਂ ਕਹਿ ਦਈਏ, ਕਾਸਟ ਉਧਰ ਚਲੀ ਜਾਂਦੀ। ਜਿਵੇਂ ਆਪਾਂ ਕਿਸੇ ਬੰਦੇ ਤੋਂ ਕੰਮ ਕਰਾਉਣਾ ਤਾਂ ਉਹ ਆਪਣੇ ਪੈਸੇ ਲਊਗਾ ਨਾ, ਇਹ ਕੀ ਕਰਦੇ ਆ? ਉਹਨਾਂ ਨੂੰ ਉਹਨੂੰ ਹੀ ਖਰੀਦ ਲੈਂਦੇ ਆ, ਉਹਨੂੰ ਪਾਰਟ ਹੀ ਆਪਣਾ ਬਣਾ ਲੈਂਦੇ ਆ ਤਾਂ ਕਿ ਇਹਨਾਂ ਦੀ ਕਾਸਟ ਕਟਿੰਗ ਹੋ ਜਾਏ। ਤਾਂ ਇੱਥੇ ਇੱਕ ਬਹੁਤ ਵੱਡਾ ਇਹਨਾਂ ਦਾ ਫਾਇਦਾ ਹੋਇਆ। ਹੁਣ ਇੱਕ ਹੋਰ ਪੋਜ਼ਿਟਿਵ ਗੱਲ ਇਹਨਾਂ ਨਾਲ ਜਿਹੜੀ ਹੋਈ ਆ, ਇੱਕ ਇਨਸਾਨ ਨੇ, ਇੰਡੀਵਿਜੂਅਲ ਨੇ ਸਾਊਦੀ ਅਰੇਬੀਆ ਦੇ ਤੇ ਬਹੁਤ ਵੱਡੇ ਗਰੁੱਪ ਦੇ ਮੈਂਬਰ ਨੇ, ਉਹਨਾਂ ਦਾ ਨਾਮ ਹੈਗਾ ਅਬਦੁਲ ਲਤੀਫ ਜਮੀਲ। ਉਹ ਗਲੋਬਲ ਇਨਵੈਸਟਰ ਨੇ, ਮਤਲਬ ਕੋਈ ਬਹੁਤ ਹੀ ਪੈਸੇ ਵਾਲੇ ਇਨਸਾਨ ਨੇ। ਸਾਊਦੀ ਅਰੇਬੀਆ, ਪੈਸਾ, ਤੇਲ, ਤੁਹਾਨੂੰ ਪਤਾ ਹੀ ਆ ਉਹਨਾਂ ਦਾ ਕੰਮ ਹੈ ਨਾ ਸ਼ੇਖਾਂ ਦਾ। ਤੇ ਉਹ ਕੀ ਕਰਦੇ ਆ, ਮਤਲਬ ਜਿੱਥੇ ਜਿੱਥੇ ਪੂਰੀ ਦੁਨੀਆ 'ਚ ਉਹਨਾਂ ਨੂੰ ਲੱਗਦਾ ਕਿ ਕੋਈ ਚੀਜ਼ ਵਧੀਆ ਹੈ, ਕੋਈ ਕੰਪਨੀ ਵਧੀਆ, ਉਹਦੇ 'ਚ ਆਪਣੇ ਪੈਸੇ ਬਹੁਤ ਜ਼ਿਆਦਾ ਇਨਵੈਸਟ ਕਰਦੇ ਆ। ਤੇ ਉਹਨਾਂ ਨੇ ਹੁਣ ਕੀ ਕੀਤਾ? ਉਹਨਾਂ ਨੇ ਪਿਛਲੇ ਸਾਲ ਗਰੀਵਜ਼ ਕਾਟਨ ਦੇ ਵਿੱਚ ਦੋ ਸੌ ਵੀਹ ਮਿਲੀਅਨ ਯੂ ਐਸ ਡਾਲਰ ਇਨਵੈਸਟ ਕੀਤੇ ਤੇ ਆਪਣਾ ਜਿਹੜਾ ਸਟੇਕ ਆ, ਆਪਣੀ ਹੋਲਡਿੰਗ ਉਹਦੇ 'ਚ ਬਹੁਤ ਜ਼ਿਆਦਾ ਵਧਾਈ ਆ ਆਪ ਖੁਦ ਆਪਣ। ਤੇ ਹੁਣ ਜਿਹੜਾ ਦੋ ਸੌ ਵੀਹ ਮਿਲੀਅਨ ਡਾਲਰ ਗਰੀਵਜ਼ ਕਾਟਨ ਨੂੰ ਐਕਸਟਰਾ ਹੋਰ ਮਿਲ ਗਿਆ, ਹੁਣ ਉਹਦੇ ਨਾਲ ਇਹਨਾਂ ਨੇ ਕੀ ਕੀਤਾ? ਆਪਣੀ ਟੈਕਨੋਲੋਜੀ ਨੂੰ ਬਹੁਤ ਜ਼ਿਆਦਾ ਬੈਟਰ ਕੀਤਾ ਤੇ ਛੇ ਜਾਂ ਸੱਤ ਇਹਨਾਂ ਨੇ ਫੈਕਟਰੀਜ਼ ਨਵੀਆਂ ਲਾਈਆਂ। ਉਹਨਾਂ ਦੇ ਵਿੱਚੋਂ ਇੱਕ ਫੈਕਟਰੀ, ਬਹੁਤ ਹੀ ਇੰਟਰਸਟਿੰਗ ਚੀਜ਼ ਹੈਗੀ ਆ, ਬਣਾਈ ਆ ਸਿਰਫ ਇਲੈਕਟ੍ਰਿਕ ਵਹੀਕਲਸ ਦੇ ਲਈ, ਤੇ ਉਹ ਇੰਡੀਆ ਦੀ ਸਭ ਤੋਂ ਵੱਡੀ ਫੈਕਟਰੀ ਆ ਹੁਣ। ਤਾਂ ਹੁਣ ਦੇਖੋ, ਇਹ ਇੱਕ ਬਹੁਤ ਇੰਪੋਰਟੈਂਟ ਚੀਜ਼ ਆ ਇਸ ਕੰਪਨੀ ਦੇ ਲਈ ਕਿ ਆਪਾਂ ਇਲੈਕਟ੍ਰਿਕ ਵਹੀਕਲਸ ਦੀ ਗੱਲ ਕਰਦੇ ਹਾਂ, ਮੈਂ ਤੁਹਾਨੂੰ ਕੰਪਨੀਆਂ ਕਈ ਦੱਸੀਆਂ ਨੇ, ਤਾਂ ਇੰਡੀਆ ਦੇ ਵਿੱਚ ਜਿਹੜਾ ਸਭ ਤੋਂ ਵੱਡੀ ਫੈਕਟਰੀ ਹੈਗੀ ਇਲੈਕਟ੍ਰਿਕ ਵਹੀਕਲਸ ਦੀ, ਉਹ ਹੁਣ ਕਿਹਦੀ ਹੋਗੀ? ਕ੍ਰੋਂਪਟਨ ਗਰੀਵਜ਼ ਕਾਟਨ ਦੀ ਹੈਗੀ ਆ ਉਹ ਫੈਕਟਰੀ। ਤਾਂ ਇਹ ਇਹਨਾਂ ਦਾ ਸੀਗਾ ਜੀ ਕੰਮਕਾਰ ਸਾਰਾ, ਇਸ ਚੀਜ਼ ਮੈਂ ਤੁਹਾਨੂੰ ਦੱਸੀ। ਇਹ ਕੰਪਨੀ ਮੈਨੂੰ ਵੈਸੇ ਵੀ ਬਹੁਤ ਹੀ ਪਸੰਦ ਆ, ਜਿੰਨੇ ਵੀ ਐਨਾਲਿਸਿਸ ਨੇ ਉਹਨਾਂ ਸਾਰਿਆਂ ਦੀ ਨਿਗਾਹ ਦੇ ਵਿੱਚ ਇਸ ਟਾਈਮ ਕੰਪਨੀ ਹੈਗੀ ਆ। ਮੈਂ ਤੁਹਾਨੂੰ ਅੱਗੇ ਵੀ ਇੱਕ ਚੀਜ਼ ਕਹੀ ਆ, ਸਟਾਕ ਮਾਰਕੀਟ ਦੇ ਵਿੱਚ ਕੋਈ ਵੀ ਪ੍ਰਾਈਸ ਰੈਸ਼ਨਲ ਨਹੀਂ ਹੁੰਦਾ, ਇਹ ਐਸੇ ਤਰ੍ਹਾਂ ਹੀ ਥੋੜਾ ਚੱਲਦਾ ਰਹਿੰਦਾ। ਇਹਦੇ ਨਾਲ ਹੀ ਤੁਹਾਨੂੰ ਓਪਰਚੁਨਿਟੀ ਐਸੇ ਤਰ੍ਹਾਂ ਹੀ ਮਿਲਦੀ ਹੈ। ਕੋਈ ਕਈ ਵਾਰ ਮਾਰਕੀਟ ਦਾ ਧਿਆਨ ਹਟ ਜਾਂਦਾ, ਇਨਵੈਸਟਰ ਦਾ ਧਿਆਨ ਉਧਰੋਂ ਹਟ ਜਾਂਦਾ ਤੇ ਕੋਈ ਬਹੁਤ ਹੀ ਵਧੀਆ ਕੰਪਨੀ ਆਪਾਂ ਨੂੰ ਬਹੁਤ ਹੀ ਵਧੀਆ ਪ੍ਰਾਈਸ ਦੇ ਉੱਪਰ ਮਿਲ ਜਾਂਦੀ ਆ। ਮੇਰੇ ਆਪਣੇ ਪੋਰਟਫੋਲੀਓ ਦੇ ਵਿੱਚ ਇਹ ਕੰਪਨੀ ਹੈਗੀ ਆ, ਤੁਹਾਡੇ ਨਾਲ ਮੈਂ ਸਿਰਫ ਇਨਫੋਰਮੇਸ਼ਨ ਸ਼ੇਅਰ ਕੀਤੀ ਆ। ਤਾਂ ਇਹ ਹੈਗੀ ਸੀਗੀ ਜੀ ਆਪਣੀ ਅੱਜ ਦੀ ਗੱਲ, ਅੱਜ ਦੀ ਮੇਰੀ company Greaves Cotton, electric vehicles segment ਦੀ ਇੱਕ ਬਹੁਤ ਜ਼ਿਆਦਾ ਵੱਡੀ ਕੰਪਨੀ। ਬਟ ਸਿਰਫ ਇਲੈਕਟ੍ਰਿਕ ਵਹੀਕਲਸ ਨਹੀਂ, ਆਪਾਂ ਸਾਰਿਆਂ ਨੂੰ ਇਹਨਾਂ ਦੇ ਵੱਡੇ ਵੱਡੇ ਉਹ ਜਨਰੇਟਰ, ਇਹਨਾਂ ਦੇ ਇੰਜਣ ਆਪਾਂ ਦੇਖੇ ਹੋਣਗੇ, ਗਰੀਵਸ ਕਾਟਨ ਲਿਖਿਆ ਜਾਂ ਕ੍ਰੋਂਪਟਨ ਵਗੈਰਾ ਲਿਖਿਆ ਹੋਇਆ, ਤਾਂ ਇਹ ਕੰਪਨੀ ਸੀਗੀ। ਉਸ ਤੋਂ ਬਾਅਦ ਹਾਂਜੀ, ਜੇ ਤੁਹਾਨੂੰ ਮੇਰਾ ਕੰਮ ਚੰਗਾ ਲੱਗ ਰਿਹਾ, ਜੇ ਤੁਹਾਨੂੰ ਲੱਗ ਰਿਹਾ ਕਿ ਮੇਰੇ ਕੰਮ ਦੇ ਨਾਲ ਤੁਹਾਨੂੰ ਕੋਈ ਥੋੜਾ ਬਹੁਤ ਫਾਇਦਾ ਹੋ ਰਿਹਾ ਉਨੀ ਇੱਕੀ ਦਾ, ਤਾਂ ਮੇਰੇ ਇਸ ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਹੁਤ ਸਾਰੇ ਦੋਸਤ ਆ ਜਿਹੜੇ ਮਤਲਬ ਸਬਸਕ੍ਰਾਈਬ ਨਹੀਂ ਕਰਦੇ। ਕਮੈਂਟ ਜ਼ਰੂਰ ਕਰ ਦਿਓ, ਕਮੈਂਟ ਨਾਲ ਮੈਨੂੰ ਪਤਾ ਲੱਗਦਾ ਰਹਿੰਦਾ ਜੀ ਕਿ ਤੁਹਾਨੂੰ ਕਿਵੇਂ ਦਾ ਲੱਗਿਆ ਮੇਰਾ ਕੰਮ। ਤੇ ਬਸ ਅੱਜ ਦੀ ਗੱਲ ਇੰਨੀ ਹੈਗੀ ਹੈ। ਹੁਣ ਮੈਂ ਤੁਹਾਨੂੰ ਮਿਲੂੰਗਾ ਅੱਜ ਸ਼ਾਮ ਨੂੰ ਸੱਤ ਵਜੇ, ਸੱਤ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਆਪਣਾ ਲਾਈਵ ਸੈਸ਼ਨ, ਤੇ ਜੇ ਤੁਹਾਡੇ ਕੋਲ ਟਾਈਮ ਹੋਇਆ ਤਾਂ ਤੁਸੀਂ ਜੁੜ ਸਕਦੇ ਹੋ ਮੇਰੇ ਨਾਲ। ਉਹਨਾਂ ਟਾਈਮ ਆਪਾਂ ਕੋਈ ਗੱਲਾਂ ਬਾਤਾਂ ਕਰਾਂਗੇ, ਤੇ ਉਸ ਤੋਂ ਬਾਅਦ ਜੇ ਕੋਈ ਤੁਹਾਡੇ ਕੁਐਸਚਨ ਹੋਏ ਕਿਸੇ ਵੀ ਕੰਪਨੀ ਨਾਲ ਰਿਲੇਟਡ, ਸ਼ੇਅਰ ਮਾਰਕੀਟ ਨਾਲ ਰਿਲੇਟਡ, ਤਾਂ ਉਹ ਤੁਸੀਂ ਮੈਨੂੰ ਪੁੱਛ ਲਓ। ਜਿੰਨੀ ਕੁ ਮੇਰੇ ਕੋਲੇ ਨੌਲੇਜ ਹੈਗੀ ਆ ਤਾਂ ਮੈਂ ਉਹਨਾਂ ਕੁ ਤੁਹਾਨੂੰ ਉਹਦੀ ਹੈਲਪ ਕਰਨ ਦੀ ਟਰਾਈ ਕਰੂੰਗਾ। ਹੁਣ ਮੈਨੂੰ ਇਜਾਜ਼ਤ ਦਿਓ ਜੀ, ਮਿਲੂੰਗਾ ਤੁਹਾਨੂੰ ਸ਼ਾਮ ਨੂੰ ਸੱਤ ਵਜੇ।